ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਹਿਲੰਗ ਮਹੱਲਾ ਪਹਿਲਾ ਕਲੂ ਤੀਜਾ ਇਕ ਤੂ ਅੰਕਾਰ ਸਤਿਗੁਰ ਪ੍ਰਸਾਦਿ ਇਹੋ ਤਨ ਮਾਇਆ ਪਾਹਿ ਆਪਿਆ ਦੇ ਲਿਗੜ ਲੰਗਾਇ ਮੇਰਾ ਕੰਤ ਦੰ ਭਾਵੈ ਦਾ ਹੀ ਇਹੋ ਤਨ ਮਾਇਆ ਪਾਹ ਰਿਆ ਪਿਆਰੇ ਲਿੱਦੜਾ ਲੱਗ ਰੰਗਾਏ ਮੇਰਾਇ ਕੰਤ ਨਾ ਪਾਵੈ ਦੁਲਵਾ ਪਿਆਰੇ ਯੋ ਤਨ ਸੇਜ ਜਾਏ ਹਾਂ ਕੁਰਬਾਨ ਹੈ ਜਾਉ ਮਹਿਰਵਾਨ ਹਾਂ ਕੁਰਬਾਨ ਹੈ ਜਾਉ ਹਾਂ ਕੁਰਬਾਨ ਹੈ ਜੰਮ ਤਨ ਤੇ ਲੈਣ ਜੋ ਤੇਰਾ ਲੇ ਲੂ ਤੇਰਾ ਨਾਮ ਜਨਾ ਕੇ ਹਾਉ ਸਦ قربਾਨ ਜਾਵੂ ਰਹਾਉ ਕਾਇ ਰੰਗਨ ਦੇਖੀਐ ਪਿਆਰੇ ਭਾਈਐ ਸਾਰੰਗ ਨਾ ਦੀਠ ਜਿਨ ਕੇ ਚੋਲੇ ਰਤੜ ਪਿਆਰੇ ਕੰਕਾ ਜਨਾ ਕੇ ਪਾਸ ਤੂੜਕ ਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ ਵੇ ਸਾਜੇ ਆਪੇ ਰੰਗੇ ਆਪੇ ਨਗਰ ਕਰੇ ਨਾਨਕ ਦਰਮਨ ਕੰਤਿ ਭਾਵੈ ਆਪੇ ਹੀ 라ਵੇ ਆਪੇ ਸਾਜੇ ਨਦਰ ਕਰੇ ਨਾਲ ਕਾਮਣ ਕੰਤੈ ਭਗ ਬ ਤੇਹੀ